ਫਿਲੌਰ ਸ਼ਹਿਰ ਵਿੱਚ ਬਿਨਾਂ ਕਾਗਜ਼ਾਤੀ ਮੋਟਰਸਾਈਕਲ ਅਤੇ ਬਿਨਾਂ ਨੰਬਰੀ ਮੋਟਰਸਾਈਕਲ ਅਤੇ ਪਟਾਕੇ ਮਾਰ ਮੋਟਰਸਾਈਕਲਾਂ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਕਾਫੀ ਹੈਵੀ ਹੁੰਦੀ ਨਜ਼ਰ ਆ ਰਹੀ ਹੈ। ਜੇ ਤੁਹਾਨੂੰ ਦੱਸੀਏ ਕਿ ਪਿਛਲੇ ਕਾਫੀ ਦਿਨਾਂ ਤੋਂ ਫਿਲੌਰ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਨੇ ਨਾਕੇ ਲਗਾ ਕੇ ਬਿਨਾਂ ਕਾਗਜ਼ਾਤ ਪ- ਪਟਾਕੇ ਮਾਰ ਮੋਟਰਸਾਈਕਲ ਅਤੇ ਬਿਨਾਂ ਨੰਬਰੀ ਮੋਟਰਸਾਈਕਲਾਂ ਦੇ ਉੱਤੇ ਬੈਠ ਕੇ ਹੁੱਲੜਬਾਜ਼ੀ ਕਰਦੇ ਨੌਜਵਾਨਾਂ ਤੇ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਨੇ ਸ਼ਿਕੰਜਾ ਕੱਸਿਆ ਹੋਇਆ ਹੈ। ਦਿਨ ਪਰ ਦਿਨ ਇਹਨਾਂ ਮੋਟਰਸਾਈਕਲ ਚਾਲਕ ਚਾਲਕਾਂ ਦੇ ਮੋਟੇ-ਮੋਟੇ ਚਲਾਨ ਕੱਟੇ ਜਾ ਰਹੇ ਹਨ ਤੇ ਅੱਜ ਉਸੇ ਲੜੀ ਦੇ ਤਹਿਤ ਫਿਲੌਰ ਨੂਰਮਹਿਲ ਬੱਸ ਸਟੈਂਡ ਦੇ ਕੋਲ ਪੁਲ ਦੇ ਨੀਚੇ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਨੇ ਲੁੱਕ ਕੇ ਨਾਕਾ ਲਗਾਇਆ, ਜਿਨ੍ਹਾਂ ਨੇ ਵੀਹ ਤੋਂ ਵੱਧ ਮੋਟਰਸਾਈਕਲ ਕਾਬੂ ਕੀਤੇ, ਜਿਨ੍ਹਾਂ ਵਿੱਚ ਦਸ ਤੋਂ ਵੱਧ ਉਹਨਾਂ ਨੇ ਬਿਨਾਂ ਕਾਗਜ਼ਾਤੀ ਮੋਟਰਸਾਈਕਲਾਂ ਨੂੰ ਬਾਉਂਡ ਕੀਤਾ ਅਤੇ ਦਸ ਤੋਂ ਵੱਧ ਮੋਟਰਸਾਈਕਲਾਂ ਦੇ ਮੋਟੇ-ਮੋਟੇ ਚਲਾਨ ਕੀਤੇ। ਇਸ ਮੌਕੇ ਇੰਸਪੈਕਟਰ ਕੇਵਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਫਿਲੌਰ ਏਰੀਏ ਦੇ ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਨਾਕੇਬੰਦੀ ਕੀਤੀ ਅਤੇ ਸੈਂਕੜੇ ਮੋਟਰਸਾਈਕਲ ਦੇ ਚਲਾਨ ਕੱਟੇ ਤੇ ਅੱਜ ਅਸੀਂ ਫਿਰ ਸ਼ਹਿਰ ਫਿਲੌਰ ਵਿੱਚ ਨਾਕਾਬੰਦੀ ਕਰਕੇ ਵੀਹ ਤੋਂ ਵੱਧ ਮੋਟਰਸਾਈਕਲਾਂ ਦੇ ਉੱਤੇ ਕਾਰਵਾਈ ਕੀਤੀ ਹੈ, ਜਿਨ੍ਹਾਂ ਵਿੱਚ ਬਾਰਾਂ ਮੋਟਰਸਾਈਕਲ ਬਾਉਂਡ ਕੀਤੇ ਹਨ ਅਤੇ ਦਸ ਤੋਂ ਵੱਧ ਮੋਟਰਸਾਈਕਲਾਂ ਦੇ ਮੋਟੇ-ਮੋਟੇ ਚਲਾਨ ਕੀਤੇ ਹਨ। ਉਹਨੇ ਕਿਹਾ ਕਿ ਆਏ ਦਿਨਾਂ ਵਿੱਚ ਵੀ ਇਹ ਸਾਡੀ ਕਾਰਵਾਈ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਸਾਡੀ ਹਰ ਇੱਕ ਫਿਲੌਰ ਇਲਾਕੇ ਦੇ ਨਾਗਰਿਕਾਂ ਨੂੰ ਬੇਨਤੀ ਹੈ ਕਿ ਆਪਣੇ ਮੋਟਰਸਾਈਕਲਾਂ ਦੇ ਕਾਗਜ਼ਾਤ ਪੂਰੇ ਕਰਕੇ ਰੱਖਣ ਅਤੇ ਹੁੱਲੜਬਾਜ਼ ਮੋਟਰਸਾਈਕਲਾਂ ਤੇ ਅਸੀਂ ਇਸੇ ਤਰ੍ਹਾਂ ਹੀ ਕਾਰਵਾਈ ਕਰਦੇ ਰਵਾਂਗੇ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਦੇ ਇੰਚਾਰਜ ਇੰਸਪੈਕਟਰ ਕੇਵਲ ਸਿੰਘ ਜੀ।
ਸਰ, ਅੱਜ ਤੁਸੀਂ ਬੜੇ ਦਿਨਾਂ ਬਾਅਦ ਫਿਲੌਰ ਵਿੱਚ ਤੁਸੀਂ ਫੇਰ ਨਾਕਾ ਲਗਾ- ਲਗਾਇਆ ਹੈਗਾ। ਅੱਜ ਤੁਸੀਂ ਕਾਫੀ ਭਾਰੀ ਤਾਦਾਦ ਵਿੱਚ ਤੁਸੀਂ ਮੋਟਰਸਾਈਕਲ ਬੌਂਡ ਵੀ ਕੀਤੇ ਹੈਗੇ ਆ ਤਾਂ ਕਾਫੀ ਤੁਸੀਂ ਮੋਟਰਸਾਈਕਲਾਂ ਦੇ ਚਲਾਨ ਵੀ ਕੱਟੇ ਹੈਗੇ ਆ। ਸਰ, ਕਿੰਨੇ ਕੁ ਤੁਸੀਂ ਬੌਂਡ ਕੀਤੇ ਆ ਔਰ ਕਿੰਨੇ ਨੇ ਚਲਾਨ ਕੀਤੇ ਹੈਗੇ ਸਰ?
ਆ, ਹਾਂਜੀ, ਅਸੀਂ ਕਾਫੀ ਦਿਨਾਂ ਬਾਅਦ ਨਹੀਂ, ਸਾਡਾ ਇਹ ਰੂਟੀਨ ਦੇ ਵਿੱਚ ਅਫਸਰਾਂ ਵੱਲੋਂ ਹੈਗਾ ਵਾ ਵੀ ਸਾਰੇ ਏਰੀਏ ਦੇ ਵਿੱਚ ਹੀ ਬਦਲ ਬਦਲ ਕੇ ਨਾਕੇ ਲਾਉਣੇ ਆ। ਆ ਇਸ ਤੋਂ ਪਹਿਲਾਂ ਸਾਡੇ ਦੋ ਤਿੰਨ ਦਿਨ ਹੈਗੇ ਸੀਗੇ ਗੁਰਾਇਆਂ ਵੱਲ, ਉਸ ਤੋਂ ਬਾਅਦ ਬਿਲਗੇ ਵੱਲ, ਉਸ ਤੋਂ ਬਾਅਦ ਫਿਰ ਹੁਣ ਦੁਬਾਰਾ ਫਿਰ ਇੱਧਰ ਦੀ ਵਾਰੀ ਆਈ ਹੈ। ਅਸੀਂ ਲਗਾਤਾਰ ਏਰੀਏ ਦੇ ਵਿੱਚ ਨਾਕਾਬੰਦੀ ਕਰ ਰਹੇ ਹਾਂ। ਜਿਹੜੇ ਵੀ ਵਹੀਕਲ ਬਿਨਾਂ ਕਾਗਜ਼ਾਂ ਦੇ ਹੁੰਦੇ ਨੇ, ਉਹਨਾਂ ਨੂੰ ਬਾਉਂਡ ਕੀਤਾ ਜਾਂਦਾ ਹੈ। ਬਾਕੀ ਜਿੰਨਾ ਕੋਲ ਕੋਈ ਵੀ ਡਾਕੂਮੈਂਟਸ ਘੱਟ ਹੁੰਦਾ, ਉਹਦੇ ਮੁਤਾਬਕ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਧਾਰਾ ਬਣਦੀ, ਉਹਦੇ ਮੁਤਾਬਕ ਉਹਨਾਂ ਦਾ ਅ, ਚਲਾਨ ਕੱਟਿਆ ਜਾਂਦਾ ਹੈ। ਅੱਜ ਵੀ ਉੱਚ ਅਫਸਰਾਂ ਦੇ ਹੁਕਮਾਂ ਦੇ ਨਾਲ ਹੀ ਅਸ- ਅਸੀਂ ਇੱਥੇ ਫਿਲੌਰ ਪੁਲ ਥੱਲੇ ਨਾਕਾ ਲਾਇਆ ਜੇ। ਇੱਥੇ ਘੱਟੋ ਘੱਟ ਵੀ ਅਸੀਂ ਹੁਣ ਬਾਰਾਂ ਜਿਹੜੇ ਮੋਟਰਸਾਈਕਲ ਆ, ਉਹ ਬਾਉਂਡ ਕਰ ਚੁੱਕੇ ਆ। ਉਸ ਤੋਂ ਇਲਾਵਾ ਅਸੀਂ ਵੀ ਟੋਟਲ ਬਾਈ ਚਲਾਨ ਕੀਤੇ ਆ, ਜਿਹਦੇ ਵਿੱਚ ਆ ਕੁਝ ਜਿੰਨੇ ਵੀ ਡਾਕੂਮੈਂਟਸ ਜਿਹਦੇ ਜਿਹਦੇ ਜਿਸ ਹਿਸਾਬ ਨਾਲ ਘੱਟ ਸੀ, ਉਹਦੇ ਹਿਸਾਬ ਨਾਲ ਅਸੀਂ ਉਹਦਾ ਚਲਾਨ ਕੱਟਿਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।